ਹੋ ਗਈ ਜੀ।
ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ, ਬੜੇ ਸ਼ਾਨਦਾਰ ਆਉਣਗੇ ਜਾਰਜੱਟ ਦੇ, ਜਿਹੜੇ ਆਉਣਗੇ ਬਾਟਮ ਵਰਕ ਦੇ ਨਾਲ, ਜਿਹੜੇ ਫਰੰਟ ਬੈਕ ਆਊਗਾ ਵਰਕ ਇਹਨਾਂ ਦੇ ਨਾਲ ਆਉਣਗੀਆਂ ਬਾਟਮ, ਬਾਟਮ ਤੇ ਵੀ ਆਊਗਾ ਵਰਕ। ਤੇ ਬਹੁਤ ਸ਼ਾਨਦਾਰ ਡਿਜ਼ਾਈਨ ਜੇ, ਬਹੁਤ ਜਾਨਦਾਰ ਪ੍ਰਿੰਟ ਜੇ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਆਲ ਓਵਰ ਫਰੋਕ ਸੂਟ ਵੀ ਦਿਖਾਵਾਂਗੇ, ਜਿਹੜੇ ਸਾਰੇ ਘੇਰਾ ਫਰੰਟ ਬੈਕ ਤੁਸੀਂ ਬਣਵਾ ਸਕਦੇ ਜੇ, ਬਾਹਾਂ ਤੇ ਵੀ ਆ ਜਾਊਗਾ ਵਰਕ ਉਹਨਾਂ ਦੇ ਵਿੱਚ। ਪਰ ਜਿਹੜੇ ਮੈਚਿੰਗ ਬਾਟਮ ਦੇ ਨਾਲ ਨੇ, ਉਹਨਾਂ ਦੇ ਬਾਹਾਂ ਦੇ ਉੱਪਰ ਵਰਕ ਨਹੀਂ ਜੇ ਆਉਣਾ, ਉਹ ਫਰੰਟ ਬੈਕ ਬਣਨਗੇ ਜੇ। ਤੇ ਡਿਜ਼ਾਈਨ ਜਿਹੜਾ ਜੇ ਬਹੁਤ ਸ਼ਾਨਦਾਰ ਆਉਣਗੇ। ਅੱਜ ਤੁਹਾਨੂੰ ਮੈਂ ਪਹਿਲਾ ਸੂਟ ਕਰਾਉਣਾ ਚੈੱਕ। ਆ ਲਓ ਜੀ, ਇਹ ਹੈਗਾ ਜੇ ਜਾਰਜੱਟ ਦਾ ਪ੍ਰਿੰਟ ਸੂਟ, ਬਹੁਤ ਸ਼ਾਨਦਾਰ। ਤੇ ਇਹ ਥੱਲੇ ਇਹਦੇ ਹੈਗਾ ਜੇ ਘੇਰੇ ਦੇ ਉੱਤੇ ਵਰਕ ਸਾਰਾ ਬੋਰਿੰਗ ਦਾ। ਇਹਦੇ ਵਿੱਚ ਤੁਹਾਨੂੰ ਮੈਂ ਦੋ ਗੱਲਾਂ ਜਿਹੜੀਆਂ ਕਲੀਅਰ ਕਰ ਦਿੰਦਾ, ਦੱਸ ਦਿੰਦਾ, ਵੀਡੀਓ ਪਲੀਜ਼ ਸੁਣ ਲਿਓ ਚੰਗੀ ਤਰ੍ਹਾਂ ਮੇਰੀ। ਇਹਦਾ ਬਣਦਾ ਜੇ ਫਰੰਟ ਬੈਕ ਸੂਟ, ਇਹਦੀ ਫਰੋਕ ਨਹੀਂ ਜੇ ਬਣਦੀ, ਠੀਕ ਆ ਜੀ। ਜਿਹੜਾ ਜ਼ਿਆਦਾ ਹੈਲਦੀ ਕਸਟਮਰ ਆ ਉਹਦਾ ਸੂਟ ਨਹੀਂ ਜੇ ਬਣਨਾ, ਪਲੀਜ਼ ਉਹ ਫੋਨ ਕਰਕੇ ਮੈਸੇਜ ਕਰਕੇ ਕਲੀਅਰ ਕਰਵਾ ਲਿਓ। ਤੇ ਆਹ ਤੁਹਾਨੂੰ ਮੈਂ ਦਿਖਾਵਾਂ ਇਹਦੀ ਆਹ ਸਾਰੀ ਜਿਹੜੀ ਆ ਇਹਦੀ ਵਿਡਥ ਜਿਹੜੀ ਹੈਗੀ ਜੇ, ਇਹ ਤੁਹਾਨੂੰ ਆਊਗੀ ਇੱਕ ਸੱਠ ਦੀ ਕੱਟ ਕੱਪੜੇ ਦੀ। ਇੱਕ ਸੱਠ ਦੇ ਵਿੱਚ ਸ਼ਰਟ ਜਿਹੜੀ ਆ ਬੜੇ ਮਜ਼ੇ ਨਾਲ ਕਸਟਮਰ ਦੀ ਰੈਡੀ ਹੋ ਜਾਂਦੀ ਆ, ਬਰ ਵੱਡਾ ਆਊਗਾ ਇਹਨਾਂ ਦਾ। ਤੇ ਨਾਲ ਇਹਦੇ ਬਾਟਮ ਆਊਗੀ ਜੇ ਮਸਲੀਨ ਕਾਟਨ ਦੀ, ਲਾਈਨਿੰਗ ਸ਼ਰਟ ਨੂੰ ਵੀ ਲੱਗਣੀ ਜੇ ਤੇ ਲਾਈਨਿੰਗ ਬਾਟਮ ਨੂੰ ਵੀ ਲੱਗਣੀ ਜੇ। ਸਟੱਫ ਪਤਲੇ ਵਾਲਾ ਆ, ਡਿਜ਼ਾਈਨ ਬਹੁਤ ਸ਼ਾਨਦਾਰ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਇਹਦਾ ਪੰਜ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ, ਆਲ ਓਵਰ ਇੰਡੀਆ 'ਚ ਕਿਤੇ ਮੰਗਵਾ ਲਓ ਤੁਸੀਂ। ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣਾ ਇਹਨਾਂ 'ਚ ਬੜੇ ਸ਼ਾਨਦਾਰ ਜੇ ਆਪਣੇ ਕੋਲ। ਆ ਲਓ ਜੀ, ਆ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣਾ ਡਿਜ਼ਾਈਨ ਜੇ ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ ਇਹਦਾ। ਤੇ ਆਹ ਆ ਗਈ ਇਹਦੀ ਨਾਲ ਬਾਟਮ ਇਹਨਾਂ ਦੀ। ਆ ਲਓ ਜੀ, ਬਾਟਮ ਵੀ ਬਹੁਤ ਸ਼ਾਨਦਾਰ ਜੇ, ਲਾਈਨਿੰਗ ਦੋਵਾਂ ਨੂੰ ਲੱਗਣੀ ਜੇ। ਤੇ ਪਲੀਜ਼ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਫੇਰ ਮੈਂ ਇੱਕ ਵਾਰੀ ਬੇਨਤੀ ਕਰਦਾ ਹਾਂ ਕਿ ਚੰਗੀ ਤਰ੍ਹਾਂ ਸੁਣ ਲਿਓ। ਕਸਟਮਰ ਕਈ ਵਾਰੀ ਕਹਿੰਦੇ ਆ ਕਿ ਸਾਡੀਆਂ ਬਾਹਾਂ ਦੇ ਉੱਤੇ ਡਿਜ਼ਾਈਨ ਨਹੀਂ ਆਇਆ, ਬਾਹਾਂ ਤੇ ਡਿਜ਼ਾਈਨ ਨਹੀਂ ਜੇ ਆਉਣਾ, ਇਹ ਫਰੰਟ ਬੈਕ ਦੇ ਉੱਤੇ ਆਉਣਾ ਜੇ ਸਿਰਫ ਤੁਹਾਡੇ ਫਰੰਟ ਤੇ ਬੈਕ। ਬਾਹਾਂ ਤੇ ਡਿਜ਼ਾਈਨ ਪ੍ਰਿੰਟ ਜਿਹੜਾ ਇਹ ਕਢਾਈ ਜਿਹੜੀ ਉਹ ਨਹੀਂ ਆਉਣੀ। ਬਾਕੀ ਤੁਸੀਂ ਇਧਰੋਂ ਉੱਪਰੋਂ ਬਾਹਾਂ ਇਹਨਾਂ ਦੀਆਂ ਬਣ ਜਾਂਦੀਆਂ, ਨਿਕਲ ਜਾਂਦੀਆਂ ਨੇ, ਹਾਫ ਸਲੀਵ ਜਿਹੜੀ ਆ ਇਹਦੀ ਅੱਧੀ ਬਾਂਹ ਬਣ ਜਾਂਦੀ ਆ। ਤੇ ਇਹਦੀ ਕੱਟ ਜਿਹੜੀ ਆ ਉਹ ਹੈਗੀ ਜੇ ਇੱਕ ਸੱਠ ਵੱਡੇ ਬਰ ਦੀ, ਬਾਟਮ ਦੀ ਹੈਗੀ ਜੇ ਢਾਈ ਮੀਟਰ ਪੂਰੀ। ਲਓ ਜੀ, ਮੇਰਾ ਨਾ ਵੀਡੀਓ ਇਹ ਬੋਲਦੇ ਦਾ ਬਣਾਉਂਦੇ ਦਾ ਮੇਰਾ ਸਾਰਾ ਜ਼ੋਰ ਲੱਗ ਜਾਂਦਾ, ਤੇ ਹੌਲੀ ਜੀ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਕੇ ਕਰਨਗੀਆਂ, ਵੀਰ ਜੀ ਇਹਦਾ ਰੇਟ ਕਿੰਨਾ? ਰੇਟ ਇਹਦਾ ਪੰਜ ਸੌ ਪੰਜਾਹ ਰੁਪਈਏ। ਮੈਂ ਵੀਡੀਓ ਦੇ ਵਿੱਚ ਲਿਖਿਆ ਵੀ ਹੁੰਦਾ ਜੇ, ਪਲੀਜ਼ ਧਿਆਨ ਨਾਲ ਜਿਹੜੀ ਕਿ ਪੜ੍ਹ ਲਿਆ ਕਰੋ ਉਹਨੂੰ। ਪੰਜ ਸੌ ਪੰਜਾਹ ਰੁਪਈਆਂ ਦਾ ਜੇ ਫਰੰਟ ਬੈਕ ਵਰਕ ਦੇ ਨਾਲ ਸੂਟ ਜੇ, ਬਹੁਤ ਸ਼ਾਨਦਾਰ। ਇਹ ਫਰੋਕ ਨਹੀਂ ਜੇ, ਮੈਂ ਬਾਰ-ਬਾਰ ਤੁਹਾਨੂੰ ਕਹਿਣ ਡਿਆ ਇਹ ਸੂਟ ਜੇ, ਫਰੋਕਾਂ ਜੇ ਅੱਗੇ ਆਉਣੀਆਂ ਤੁਹਾਨੂੰ ਮੈਂ ਫਰੋਕਾਂ ਵੀ ਦਿੰਦਾ ਆ, ਬਹੁਤ ਸੋਹਣੀਆਂ ਨੇ ਉਹ ਵੀ, ਤੇ ਬਹੁਤ ਸ਼ਾਨਦਾਰ ਜੇ ਪ੍ਰਿੰਟ ਨੇ। ਤੇ ਇਹਨਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੋ।
ਸਟਾਪ ਕਰੀਏ ਇੱਕ ਮਿੰਟ ਵੀਡੀਓ। ਤੇ ਅੱਗੇ ਤੁਹਾਨੂੰ ਮੈਂ ਪ੍ਰਿੰਟ ਦਿਖਾਉਣਾ ਹੋਰ ਬਹੁਤ ਸ਼ਾਨਦਾਰ ਨੇ। ਸਾਰੇ ਪ੍ਰਿੰਟ ਜਿਹੜੇ ਨੇ ਬਹੁਤ ਟੌਪ ਦੇ ਨੇ। ਬਾਟਮ ਜਿਹੜੀਆਂ ਨੇ ਉਹ ਵੀ ਬਹੁਤ ਸੋਹਣੀਆਂ ਆਪਣੇ ਕੋਲ ਇਹਨਾਂ ਦੇ ਨਾਲ। ਤੇ ਇਹਦੇ ਵਿੱਚ ਤੁਹਾਨੂੰ ਮੈਂ ਫਰੋਕ ਵੀ ਦੇ ਦੂੰਗਾ, ਜਿਹੜੀਆਂ ਤੁਸੀਂ ਫਰੋਕ ਕਸਟਮਰ ਬਣਾਉਣਾ ਚਾਹਣਗੇ ਨਾ, ਆਪਾਂ ਉਹ ਵੀ ਫਰੋਕ ਵੀ ਦੇ ਦਾਂਗੇ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਜੇ, ਬਹੁਤ ਸ਼ਾਨਦਾਰ ਕੁਆਲਿਟੀ ਜੇ ਇਹਨਾਂ ਦੀ। ਤੇ ਰੇਟ ਜਿਹੜਾ ਜੇ ਇਹਦਾ ਸਿਰਫ ਹੈਗਾ ਜੇ ਪੰਜ ਸੌ ਪੰਜਾਹ ਰੁਪਈਏ। ਤੇ ਆਹ ਆ ਗਈ ਜੇ ਇਹਦੇ ਨਾਲ ਬਾਟਮ। ਤੇ ਇਸ ਤੋਂ ਬਾਅਦ ਆ ਗਿਆ ਜੇ ਆਪਣੇ ਕੋਲ ਹੋਰ ਇੱਕ ਇਹਦੇ ਵਿੱਚ ਸੇਮ ਦੇ ਵਿੱਚ ਆ ਜਾਊਗਾ ਪ੍ਰਿੰਟ ਆ ਗਿਆ, ਬਹੁਤ ਸੋਹਣਾ ਫੌਜੀ ਕਲਰ ਆ ਗਿਆ ਜੇ ਆਪਣੇ ਕੋਲ। ਚੈੱਕ ਕਰੋ ਇਹਨਾਂ ਨੂੰ, ਬੁੱਕ ਕਰੋ ਜਲਦੀ ਜਲਦੀ, ਪੇਮੈਂਟ ਕਰਕੇ ਸਕਰੀਨਸ਼ਾਟ ਲੈ ਕੇ ਭੇਜੋ ਤੇ ਆਪਣੇ ਸੂਟ ਜਿਹੜੇ ਆ ਉਹ ਬੁੱਕ ਕਰੋ। ਲਓ ਜੀ, ਇਹ ਸਾਰੇ ਜਿਹੜੇ ਆਪਣੇ ਕੋਲ ਹੈਗੇ ਜੇ ਪੰਜ ਸੌ ਤੇ ਪੰਜਾਹ ਰੁਪਈਆਂ ਦੀ ਰੇਂਜ ਦੇ ਵਿੱਚ, ਬਾਟਮ ਦੇ ਉੱਤੇ ਵਰਕ ਜੇ ਨਾਲ ਇਹਨਾਂ ਦੇ। ਤੇ ਆ ਲਓ ਜੀ, ਆਹ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਂਜ ਸੇਮ ਰੇਟ ਦੇ ਵਿੱਚ। ਤੇ ਨਾਲ ਇਹਦੇ ਬਾਟਮ ਦੇ ਉੱਤੇ ਵਰਕ ਜਿਹੜਾ ਜੇ ਉਹ ਵੀ ਬਹੁਤ ਸ਼ਾਨਦਾਰ ਜੇ। ਇਹਦੇ ਵਿੱਚ ਬਾਟਮ ਨੂੰ ਵੀ ਲਾਈਨਿੰਗ ਲੱਗਣੀ ਜੇ ਤੇ ਸ਼ਰਟ ਨੂੰ ਵੀ ਲੱਗਣੀ ਜੇ, ਦੋਵਾਂ ਨੂੰ ਲਾਈਨਿੰਗ ਲਾ ਕੇ ਸਟਿਚ ਹੋਣੇ ਜੇ। ਹੈਵੀ ਪਾਰਟੀ ਵੇਅਰ ਲੁੱਕ ਦੇਣ ਵਾਲੇ ਸੂਟ ਨੇ, ਬੜੇ ਸ਼ਾਨਦਾਰ। ਤੇ ਇਹ ਤੁਹਾਨੂੰ ਆਪਾਂ ਜਿਹੜੇ ਦੇਣੇ ਆ ਪੰਜ ਸੌ ਪੰਜਾਹ ਰੁਪਈਆਂ ਦੀ ਰੇਂਜ ਦੇ ਵਿੱਚ ਆ। ਹੁਣ ਤੁਹਾਨੂੰ ਆਲ ਓਵਰ ਫਰੋਕ ਸੂਟ ਦੇਣੇ ਆ, ਉਹਨਾਂ ਦੀਆਂ ਭਾਵੇਂ ਤੁਸੀਂ ਫਰੋਕ ਬਣਾ ਲਿਓ, ਚਾਹੇ ਤੁਸੀਂ ਫਰੰਟ ਬੈਕ ਉਹਦੇ ਸੂਟ ਬਣਾ ਲਿਓ, ਭਾਵੇਂ ਉਹਨਾਂ ਦਾ ਪੌਂਚਿਆਂ ਤੇ ਵਰਕ ਲੈ ਆਇਓ, ਭਾਵੇਂ ਬਾਹਾਂ ਤੇ ਲੈ ਆਇਓ, ਕਿਉਂਕਿ ਉਹਨਾਂ ਦੀ ਵਿਡਥ ਜਿਹੜੀ ਆ ਉਹ ਬਹੁਤ ਜ਼ਿਆਦਾ ਆ, ਕੱਟ ਵੀ ਬਹੁਤ ਜ਼ਿਆਦਾ ਸੋਹਣੀ ਆ, ਬਿਨਾਂ ਦੁਪੱਟੇ ਤੋਂ ਜੇ ਉਹ ਵੀ। ਤੇ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣਾ ਸਾਰੇ ਮਿਕਸ ਹੀ ਜੇ ਉਹਦੇ ਵਿੱਚ ਵੀ। ਆ ਰਿਹਾ ਜਾਰਜੱਟ ਦੇ ਵਿੱਚ ਪਹਿਲਾ ਡਿਜ਼ਾਈਨ। ਆ ਲਓ ਜੀ, ਇਹ ਡੱਕ ਵਾਲਾ ਡਿਜ਼ਾਈਨ ਆ, ਬਹੁਤ ਜ਼ਿਆਦਾ ਸੁਪਰ ਹਿੱਟ ਡਿਜ਼ਾਈਨ ਰਿਹਾ ਜੇ। ਤੇ ਇਹ ਤੁਸੀਂ ਬਿਨਾਂ ਦੁਪੱਟੇ ਤੋਂ ਜਾਰਜੱਟ ਦੇ ਵਿੱਚ ਲੈ ਸਕਦੇ ਜੇ ਸਾਡੇ ਕੋਲ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਇਹ ਰਨਿੰਗ ਦੇ ਵਿੱਚ ਜੇ ਸਾਢੇ ਤਿੰਨ ਮੀਟਰ ਦੀ ਕੱਟ ਆ ਬਿਨਾਂ ਦੁਪੱਟੇ ਤੋਂ। ਰੇਟ ਇਹਦਾ ਹੈਗਾ ਜੇ ਸਿਰਫ ਚਾਰ ਸੌ ਪੰਜਾਹ ਰੁਪਈਏ। ਆਲ ਓਵਰ ਦਾ ਰੇਟ ਜਿਹੜਾ ਜੇ ਚਾਰ ਸੌ ਪੰਜਾਹ ਰੁਪਈਏ ਜੇ। ਤੇ ਬਾਟਮ ਜਿਨ੍ਹਾਂ ਦੇ ਨਾਲ ਲੱਗੀਆਂ ਨੇ ਸ਼ਰਟਾਂ ਦੇ ਉੱਤੇ, ਬਾਟਮ ਦੇ ਉੱਤੇ ਕਢਾਈ ਜਿਨ੍ਹਾਂ ਦੇ ਨਾਲ ਆਉਂਦੀ ਜੇ, ਉਹ ਪੰਜ ਸੌ ਪੰਜਾਹ ਦੇ ਜੇ। ਹੁਣ ਆਫਰਾਂ ਤੁਹਾਨੂੰ ਦੇਤੀਆਂ, ਆਪਸ਼ਨਾਂ ਤੁਹਾਨੂੰ ਦੇਤੀਆਂ, ਹੁਣ ਤੁਸੀਂ ਚੈੱਕ ਕਰੋ ਵੀ ਕਿਹੜਾ ਕਿੱਦਾਂ ਬੁੱਕ ਕਰਨਾ। ਆਹ ਲਓ ਜੀ, ਲਵੈਂਡਰ ਸ਼ੇਡ ਕਲਰ ਸਾਰੇ ਬਾਕਮਾਲ ਦੇਣੇ ਤੁਹਾਨੂੰ ਮੈਂ ਅੱਜ। ਤੇ ਡਿਜ਼ਾਈਨ ਵੀ ਮਿਕਸ ਹੀ ਆਉਣਗੇ ਸਾਰੇ, ਜਿੱਦਾਂ ਡੱਕ ਆ ਗਈ ਵਿੱਚ ਤੇ ਇਹਦੇ ਵਿੱਚ ਨਾਲ ਹੋਰ ਮਿਕਸ ਡਿਜ਼ਾਈਨ ਆ ਜਾਣਗੇ। ਤੇ ਕਲਰ ਜਿਹੜੇ ਜੇ ਬਹੁਤ ਸ਼ਾਨਦਾਰ ਜੇ। ਆਹ ਲਓ ਜੀ, ਆਹ ਆ ਗਿਆ ਜੇ ਨਿਓਨ ਸ਼ੇਡ ਦੇ ਵਿੱਚ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਸੋਹਣੀ ਸੂਟ ਦੇ ਉੱਤੇ ਕਢਾਈ ਜੇ, ਕਢਾਈ ਬਹੁਤ ਸੋਹਣੀ ਜੇ ਸੂਟ ਦੇ ਉੱਤੇ, ਕੰਟਰਾਸਟ ਬਹੁਤ ਪਿਆਰੇ ਜੇ ਧਾਗੇ ਦੇ ਉੱਪਰ ਇਹਦੇ। ਤੇ ਇਹ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ ਚਾਰ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਆਹ ਲਓ ਜੀ, ਆਹ ਵੀ ਕਲਰ ਚੈੱਕ ਕਰੋ ਯਾਰੀ, ਹੈ ਕਲਰ ਉਦਾਂ ਸੋਹਣੇ ਸੋਹਣੇ ਕਿ ਨਹੀਂ, ਕਮਾਲ ਕਮਾਲ ਦੇ। ਤੁਸੀਂ ਬਸ ਸਕਰੀਨਸ਼ਾਟ ਲੈ ਕੇ ਤੇ ਜਲਦੀ ਜਲਦੀ ਬੁੱਕ ਕਰਨੇ ਆ ਬਸ, ਆਪਾਂ ਭੇਜਾਂਗੇ ਤੁਹਾਡੇ ਤੱਕ ਫ੍ਰੀ ਸ਼ਿਪਿੰਗ ਦੇ ਨਾਲ। ਪੇਮੈਂਟ ਜਿਹੜੀ ਇਹਨਾਂ ਦੀ ਹੋਊਗੀ ਜੇ ਉਹ ਆਨਲਾਈਨ ਐਡਵਾਂਸ ਹੋਊਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਜੇ ਹੈਗੀ। ਲਓ ਜੀ, ਆ ਵੀ ਕਰੋ ਚੈੱਕ ਜਰੀ। ਇਹ ਵੀ ਆ ਗਿਆ ਜੇ ਗੁਲਾਬ, ਯੈਲੋ ਕਲਰ ਦੇ ਉੱਤੇ ਪਿੰਕ ਕਲਰ ਦਾ ਗੁਲਾਬ, ਬਹੁਤ ਸ਼ਾਨਦਾਰ। ਆ ਲਓ ਜੀ, ਆ ਵੀ ਆ ਗਈ ਨਿਓਨ ਸ਼ੇਡ ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ, ਕੰਟਰਾਸਟ ਬਹੁਤ ਸੋਹਣੇ ਆ ਧਾਗੇ ਦੇ ਵੀ ਤੇ ਨਾਲ ਸਾਰੇ ਜਿਹੜੇ ਮੈਚਿੰਗਾਂ ਦੇ ਵੀ ਇਹਨਾਂ ਦੇ। ਆ ਲਓ ਜੀ, ਆ ਵੀ ਕਰੋ ਚੈੱਕ, ਕਲਰ ਵੇਖੋ ਕਿੱਡਾ ਪਿਆਰਾ ਜੀ ਇਹਨਾਂ ਦਾ। ਰੇਟ ਹੈਗਾ ਜੇ ਸਿਰਫ ਚਾਰ ਸੌ ਪੰਜਾਹ ਰੁਪਏ, ਸ਼ਿਪਿੰਗ ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਜੇ ਇਹਨਾਂ ਤੇ। ਤੁਸੀਂ ਲੈ ਸਕਦੇ ਜੇ ਬਿਨਾਂ ਦੁਪੱਟੇ ਤੋਂ। ਇਹ ਸਾਰੀਆਂ ਹੈਗੀਆਂ ਜੇ ਫਰੋਕ, ਇਹਨਾਂ ਦੇ ਤੁਸੀਂ ਇਹਨਾਂ ਦੇ ਫਰੰਟ ਬੈਕ ਦੇ ਉੱਤੇ ਤੁਹਾਡੇ ਵਰਕ ਆ ਜਾਊਗਾ ਜੇ, ਪਲੱਸ ਜਿਹੜੀਆਂ ਬਚਦੀਆਂ ਉਹ ਬਾਹਾਂ ਦੇ ਉੱਪਰ ਵੀ ਆ ਸਕਦਾ ਜੇ ਤੁਹਾਡੇ, ਜੇ ਬਾਹਾਂ ਤੇ ਨਹੀਂ ਲੈ ਕੇ ਆਉਣਾ ਤੇ ਪੌਂਚਿਆਂ ਦੇ ਉੱਤੇ ਵੀ ਆ ਜਾਊਗਾ ਜੀ। ਸੂਟ ਬਣੂਗਾ ਜੇ ਬੜਾ ਟੌਪ ਦਾ ਇਹਨਾਂ ਦਾ। ਜੇ ਤੁਸੀਂ ਫਰਾਕ ਬਣਾਓਗੇ ਤਾਂ ਉਹ ਵੀ ਤੁਹਾਡੀ ਜਿਹੜੀ ਆ ਬੜੇ ਆਰਾਮ ਨਾਲ ਰੈਡੀ ਹੋ ਜਾਊਗੀ ਜੇ। ਆ ਲਓ ਜੀ, ਆਹ ਕਲਰ ਬਹੁਤ ਸ਼ਾਨਦਾਰ ਜੇ, ਮੈਰੂਨ ਸ਼ੇਡ। ਤੇ ਡਿਜ਼ਾਈਨ ਜਿਹੜੇ ਮੈਂ ਤੁਹਾਨੂੰ ਦਿਖਾਤੇ ਅੱਜ ਸਾਰੇ ਮਿਕਸ ਹੀ ਆਉਣ ਡਏ ਆ। ਆ ਲਓ ਜੀ, ਇੱਕ ਹੋਰ ਆ ਗਿਆ ਨਿਓਨ ਸ਼ੇਡ ਦੇ ਵਿੱਚ ਤੇ ਡਿਜ਼ਾਈਨ ਬਹੁਤ ਸ਼ਾਨਦਾਰ ਜੀ ਇਹ ਵੀ। ਇਹ ਵੀ ਤੁਹਾਨੂੰ ਮਿਲ ਜਾਣਗੇ ਜੇ, ਸਿਰਫ ਅੱਜ ਦਾ ਰੇਟ ਹੈਗਾ ਜੇ ਇਹਨਾਂ ਦਾ ਚਾਰ ਸੌ ਤੇ ਪੰਜਾਹ ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਇਹ ਆ ਗਿਆ ਜੇ ਮਹਿੰਦੀ ਸ਼ੇਡ,
ਮੂੰਗੀਆ।
ਮੂੰਗੀਆ, ਮੂੰਗੀਆ ਸ਼ੇਡ ਆ ਗਈ ਜੇ। ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਸੂਟ ਨਹੀਂਗਾ ਇਹ ਫਰੋਕ ਆ, ਇਹ ਤੁਸੀਂ ਬਣਾ ਸਕਦੇ ਜੇ ਫਰੋਕ ਇਹਨਾਂ ਦੀ, ਸੂਟ ਬਣਾ ਸਕਦੇ ਜੇ। ਫਰੰਟ ਬੈਕ ਦੇ ਵਿੱਚ ਕਢਾਈ ਆ ਜੂਗੀ, ਬਾਹਾਂ ਤੇ ਆ ਜੂਗੀ, ਸਾਰਾ ਕੁਝ ਜਿੱਦਾਂ ਮਰਜ਼ੀ ਤਿਆਰ ਕਰਾ ਲਿਓ। ਨਾ ਪਤਾ ਲੱਗੂਗਾ ਸਾਨੂੰ ਦੱਸ ਦਿਓ, ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ। ਤੇ ਇਹ ਸੀਗਾ ਸਾਡੇ ਕੋਲ ਜਾਰਜੱਟ ਦੇ ਵਿੱਚ ਫਰੰਟ ਬੈਕ ਬਾਟਮ ਨਾਲ ਕਢਾਈ ਵਾਲੀ ਦੇ ਮੈਚਿੰਗ ਸੂਟ ਤੇ ਨਾਲ ਆਲ ਓਵਰ ਫਰੋਕਾਂ। ਤੇ ਇਹ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।